ਤਾਂ ਦੇਸ਼ ਭਰ ਦੇ ਵਿੱਚ ਕੱਲ ਰੱਖੜੀ ਦਾ ਤਿਉਹਾਰ ਮਨਾਇਆ ਜਾਵੇਗਾ। ਤਾਂ ਰਕਸ਼ਾ ਬੰਧਨ ਭਰਾਵਾਂ ਅਤੇ ਭੈਣਾਂ ਵਿਚਕਾਰ ਅਟੂਟ ਪਿਆਰ ਅਤੇ ਵਿਸ਼ਵਾਸ ਦਾ ਤਿਉਹਾਰ ਹੈ। ਤਾਂ ਪੰਚਾਂਗ ਦੇ ਅਨੁਸਾਰ ਰੱਖੜੀ ਦਾ ਤਿਉਹਾਰ ਹਰ ਸਾਲ ਸਾਵਨ ਪੂਰਨਿਮਾ ਦੇ ਦਿਨ ਮਨਾਇਆ ਜਾਂਦਾ ਹੈ। ਤਾਂ ਰੱਖੜੀ ਦੇ ਦੌਰਾਨ ਰੱਖੜੀ ਹਮੇਸ਼ਾ ਸ਼ੁਭ ਸਮੇਂ ਤੇ ਹੀ ਮੰਨੀ ਜਾਂਦੀ ਹੈ, ਕਿਉਂਕਿ ਅਸ਼ੁਭ ਸਮੇਂ ਤੇ ਰੱਖੜੀ ਬੰਨ੍ਹਣਾ ਚੰਗਾ ਨਹੀਂ ਮੰਨਿਆ ਜਾਂਦਾ। ਤਾਂ ਖਾਸ ਤੌਰ ਤੇ ਬਾਦਰ ਕਾਲ ਦੌਰਾਨ ਤਾਂ ਰੱਖੜੀ ਬੰਨ੍ਹਣਾ ਬਿਲਕੁਲ ਹੀ ਅਸ਼ੁਭ ਮੰਨਿਆ ਜਾਂਦਾ ਹੈ। ਤਾਂ ਇਹੀ ਕਾਰਨ ਹੈ ਕਿ ਲੋਕ ਰੱਖੜੀ ਬੰਨ੍ਹਣ ਤੋਂ ਪਹਿਲਾਂ ਸ਼ੁਭ ਸਮੇਂ ਦੀ ਜ਼ਰੂਰ ਜਾਂਚ ਕਰਦੇ ਨੇ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਵਾਰ ਜਿਹੜਾ ਸ਼ੁਭ ਸਮਾਂ ਹੈ ਉਹ ਰੱਖੜੀ ਬੰਨ੍ਹਣ ਦਾ ਕਿਹੜਾ ਹੈ। ਤਾਂ ਸਵੇਰੇ ਜਿਹੜੀ ਤੁਸੀਂ ਰੱਖੜੀ ਆਪਣੇ ਭਰਾਵਾਂ ਦੇ ਗੁੱਟ ਤੇ ਨਹੀਂ ਬੰਨ੍ਹ ਸਕਦੇ, ਕਿਉਂਕਿ ਸਵੇਰੇ ਕੋਈ ਵੀ ਸਮਾਂ ਰੱਖੜੀ ਬੰਨ੍ਹਣ ਦਾ ਨਹੀਂ ਹੈ। ਤਾਂ ਜੋਤਿਸ਼ ਅਨੁਸਾਰ ਉੱਨੀ ਅਗਸਤ ਨੂੰ ਸਾਵਣ ਪੂਰਨਿਮਾ ਵਾਲੇ ਦਿਨ ਸਵੇਰੇ ਤਿੰਨ ਵੱਜ ਕੇ ਚਾਰ ਮਿੰਟ ਤੇ ਪੂਰਨਿਮਾ ਤਿਥੀ ਸ਼ੁਰੂ ਹੋਵੇਗੀ, ਜੋ ਕਿ ਰਾਤ ਗਿਆਰਾਂ ਪਚਵੰਜਾ ਵਜੇ ਸਮਾਪਤ ਹੋਵੇਗੀ। ਜੇਕਰ ਪੂਰਨਮਾਸ਼ੀ ਦਾ ਦਿਨ ਹੋਵੇ ਤਾਂ ਵੀ ਸਵੇਰੇ ਰੱਖੜੀ ਨਹੀਂ ਬੰਨ੍ਹੀ ਜਾਵੇਗੀ, ਕਿਉਂਕਿ ਇਸ ਦਿਨ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਬਾਦਰ ਦਾ ਸਾਇਆ ਰਹੇਗਾ, ਜਿਸ ਦੀ ਸਮਾਪਤੀ ਦੁਪਹਿਰ ਇੱਕ ਉਨੱਤੀ ਵਜੇ ਹੋਵੇਗੀ। ਦਰਅਸਲ ਬਾਦਰ ਕਾਲ ਦੇ ਸਮੇਂ ਰੱਖੜੀ ਬੰਨ੍ਹਣਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ ਕਿ ਬਾਦਰ ਕਾਲ ਦੌਰਾਨ ਰਾਵਣ ਦੀ ਭੈਣ ਨੇ ਰੱਖੜੀ ਬੰਨ੍ਹੀ ਸੀ, ਜੋ ਉਸ ਦੀ ਮੌਤ ਦਾ ਕਾਰਨ ਬਣੀ ਸੀ। ਤਾਂ ਉਦੋਂ ਤੋਂ ਹੀ ਇਹ ਵਿਚਾਰ ਜਿਹੜੇ ਨੇ ਉਹ ਕੀਤੇ ਜਾਂਦੇ ਨੇ। ਤਾਂ ਇਸ ਸਮੇਂ ਨੂੰ ਜਿਹੜਾ ਕਿ ਅਸ਼ੁਭ ਮੰਨਿਆ ਜਾਂਦਾ ਹੈ ਰੱਖੜੀ ਬੰਨ੍ਹਣ ਦੇ ਲਈ। ਅਜਿਹੀ ਸਥਿਤੀ ਦੇ ਵਿੱਚ ਤੁਸੀਂ ਦੁਪਹਿਰ ਇੱਕ ਬੱਤੀ ਵਜੇ ਤੋਂ ਬਾਅਦ ਆਪਣੇ ਭਰਾ ਨੂੰ ਰੱਖੜੀ ਬੰਨ੍ਹ ਸਕਦੇ ਹੋ, ਕਿਉਂਕਿ ਇਸ ਸਮੇਂ ਬਾਦਰ ਕਾਲ ਦੀ ਸਮਾਪਤੀ ਹੋ ਜਾਵੇਗੀ। ਤਾਂ ਰੱਖੜੀ ਬੰਨ੍ਹਣ ਦਾ ਜਿਹੜਾ ਸ਼ੁਭ ਸਮਾਂ ਹੈ ਉਹ ਇੱਕ ਤੀਹ ਤੋਂ ਸ਼ਾਮ ਸੱਤ ਵਜੇ ਤੱਕ ਦਾ ਹੈ। ਤਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਦੁਪਹਿਰ ਇੱਕ ਬੱਤੀ ਤੋਂ ਬਾਅਦ ਇੱਕ ਬੱਤੀ ਤੋਂ ਬਾਅਦ ਤੁਸੀਂ ਜਿਹੜੇ ਆਪਣੇ ਭਰਾਵਾਂ ਦੇ ਗੁੱਟ ਦੇ ਉੱਤੇ ਰੱਖੜੀ ਬੰਨ੍ਹ ਸਕਦੇ ਹੋ। ਉਸ ਤੋਂ ਪਹਿਲਾਂ ਕੋਈ ਵੀ ਸ਼ੁਭ ਮਹੂਰਤ ਰੱਖੜੀ ਬੰਨ੍ਹਣ ਦਾ ਨਹੀਂ ਹੈ। ਬਾਦਰ ਕਾਲ ਜਿਹੜਾ ਹੈ ਉਸ ਦਾ ਜਿਹੜਾ ਸਾਇਆ ਹੈ, ਤਾਂ ਇਸ ਕਰਕੇ ਤੁਸੀਂ ਜਿਹੜੀ ਰੱਖੜੀ ਹੈ ਉਹ ਇੱਕ ਬੱਤੀ ਤੋਂ ਬਾਅਦ ਬੰਨ੍ਹ ਸਕਦੇ ਹੋ, ਕਿਉਂਕਿ ਇਸ ਦੀ ਜਿਹੜੀ ਸਮਾਪਤੀ ਹੈ ਉਹ ਹੋ ਜਾਵੇਗੀ, ਬਾਦਰ ਕਾਲ ਦੀ ਸਮਾਪਤੀ ਜਿਹੜੀ ਹੋ ਜਾਵੇਗੀ। ਇਸ ਕਰਕੇ ਜਿਹੜਾ ਸ਼ੁਭ ਮਹੂਰਤ ਹੈ ਰੱਖੜੀ ਬੰਨ੍ਹਣ ਦਾ ਉਹ ਸ਼ੁਰੂ ਹੋ ਜਾਵੇਗਾ। ਤਾਂ ਇੱਕ ਬੱਤੀ ਦੇ ਉੱਤੇ ਤੁਸੀਂ ਆਪਣੇ ਭਰਾਵਾਂ ਦੇ ਇੱਕ ਬੱਤੀ ਦੇ ਉੱਤੇ ਇੱਕ ਬੱਤੀ ਤੋਂ ਬਾਅਦ ਤੁਸੀਂ ਆਪਣੇ ਭਰਾਵਾਂ ਦੇ ਗੁੱਟ ਦੇ ਉੱਤੇ ਰੱਖੜੀ ਬੰਨ੍ਹ ਸਕਦੇ ਹੋ ਬਿਨਾਂ ਕਿਸੇ ਉਸ ਤੋਂ, ਕਿਉਂਕਿ ਹੁਣ ਜਿਹੜਾ ਅਸ਼ੁਭ ਸਮਾਂ ਹੈ ਉਹ ਇੱਕ ਬੱਤੀ ਤੋਂ ਪਹਿਲਾਂ ਦਾ ਹੈ। ਤਾਂ ਦੇਸ਼ ਭਰ ਦੇ ਵਿੱਚ ਕੱਲ੍ਹ ਰੱਖੜੀ ਦਾ ਤਿਉਹਾਰ ਮਨਾਇਆ ਜਾਵੇਗਾ। ਤਾਂ ਰਕਸ਼ਾ ਬੰਧਨ ਭਰਾਵਾਂ ਅਤੇ ਭੈਣਾਂ ਵਿਚਕਾਰ ਅਟੂਟ ਪਿਆਰ ਅਤੇ ਵਿਸ਼ਵਾਸ ਦਾ ਤਿਉਹਾਰ ਹੈ। ਤਾਂ ਪੰਚਾਂਗ ਦੇ ਅਨੁਸਾਰ ਰੱਖੜੀ ਦਾ ਤਿਉਹਾਰ ਹਰ ਸਾਲ ਸਾਵਨ ਪੂਰਨਿਮਾ ਦੇ ਦਿਨ ਮਨਾਇਆ ਜਾਂਦਾ ਹੈ। ਤਾਂ ਰੱਖੜੀ ਦੇ ਦੌਰਾਨ ਰੱਖੜੀ ਹਮੇਸ਼ਾ ਸ਼ੁਭ ਸਮੇਂ ਤੇ ਹੀ ਮੰਨੀ ਜਾਂਦੀ ਹੈ, ਕਿਉਂਕਿ ਅਸ਼ੁਭ ਸਮੇਂ ਤੇ ਰੱਖੜੀ ਬੰਨ੍ਹਣਾ ਚੰਗਾ ਨਹੀਂ ਮੰਨਿਆ ਜਾਂਦਾ। ਤਾਂ ਖਾਸ ਤੌਰ ਤੇ ਬਾਦਰ ਕਾਲ ਦੌਰਾਨ ਤਾਂ ਰੱਖੜੀ ਬੰਨ੍ਹਣਾ ਬਿਲਕੁਲ ਹੀ ਅਸ਼ੁਭ ਮੰਨਿਆ ਜਾਂਦਾ ਹੈ। ਤਾਂ ਇਹੀ ਕਾਰਨ ਹੈ ਕਿ ਲੋਕ ਰੱਖੜੀ ਬੰਨ੍ਹਣ ਤੋਂ ਪਹਿਲਾਂ ਸ਼ੁਭ ਸਮੇਂ ਦੀ ਜ਼ਰੂਰ ਜਾਂਚ ਕਰਦੇ ਨੇ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਵਾਰ ਜਿਹੜਾ ਸ਼ੁਭ ਸਮਾਂ ਹੈ ਉਹ ਰੱਖੜੀ ਬੰਨ੍ਹਣ ਦਾ ਕਿਹੜਾ ਹੈ। ਤਾਂ ਸਵੇਰੇ ਜਿਹੜੀ ਤੁਸੀਂ ਰੱਖੜੀ ਆਪਣੇ ਭਰਾਵਾਂ ਦੇ ਗੁੱਟ ਤੇ ਨਹੀਂ ਬੰਨ੍ਹ ਸਕਦੇ, ਕਿਉਂਕਿ ਸਵੇਰੇ ਕੋਈ ਵੀ ਸਮਾਂ ਰੱਖੜੀ ਬੰਨ੍ਹਣ ਦਾ ਨਹੀਂ ਹੈ। ਤਾਂ ਜੋਤਿਸ਼ ਅਨੁਸਾਰ ਉੱਨੀ ਅਗਸਤ ਨੂੰ ਸਾਵਣ ਪੂਰਨਿਮਾ ਵਾਲੇ ਦਿਨ ਸਵੇਰੇ ਤਿੰਨ ਵੱਜ ਕੇ ਚਾਰ ਮਿੰਟ ਤੇ ਪੂਰਨਿਮਾ ਤਿਥੀ ਸ਼ੁਰੂ ਹੋਵੇਗੀ, ਜੋ ਕਿ ਰਾਤ ਗਿਆਰਾਂ ਪਚਵੰਜਾ ਵਜੇ ਸਮਾਪਤ ਹੋਵੇਗੀ। ਜੇਕਰ ਪੂਰਨਮਾਸ਼ੀ ਦਾ ਦਿਨ ਹੋਵੇ ਤਾਂ ਵੀ ਸਵੇਰੇ ਰੱਖੜੀ ਨਹੀਂ ਬੰਨ੍ਹੀ ਜਾਵੇਗੀ, ਕਿਉਂਕਿ ਇਸ ਦਿਨ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਬਾਦਰ ਦਾ ਸਾਇਆ ਰਹੇਗਾ, ਜਿਸ ਦੀ ਸਮਾਪਤੀ ਦੁਪਹਿਰ ਇੱਕ ਉਨੱਤੀ ਵਜੇ ਹੋਵੇਗੀ। ਦਰਅਸਲ ਬਾਦਰ ਕਾਲ ਦੇ ਸਮੇਂ ਰੱਖੜੀ ਬੰਨ੍ਹਣਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ ਕਿ ਬਾਦਰ ਕਾਲ ਦੌਰਾਨ ਰਾਵਣ ਦੀ ਭੈਣ ਨੇ ਰੱਖੜੀ ਬੰਨ੍ਹੀ ਸੀ, ਜੋ ਉਸ ਦੀ ਮੌਤ ਦਾ ਕਾਰਨ ਬਣੀ ਸੀ। ਤਾਂ ਉਦੋਂ ਤੋਂ ਹੀ ਇਹ ਵਿਚਾਰ ਜਿਹੜੇ ਨੇ ਉਹ ਕੀਤੇ ਜਾਂਦੇ ਨੇ। ਤਾਂ ਇਸ ਸਮੇਂ ਨੂੰ ਜਿਹੜਾ ਕਿ ਅਸ਼ੁਭ ਮੰਨਿਆ ਜਾਂਦਾ ਹੈ ਰੱਖੜੀ ਬੰਨ੍ਹਣ ਦੇ ਲਈ। ਅਜਿਹੀ ਸਥਿਤੀ ਦੇ ਵਿੱਚ ਤੁਸੀਂ ਦੁਪਹਿਰ ਇੱਕ ਬੱਤੀ ਵਜੇ ਤੋਂ ਬਾਅਦ ਆਪਣੇ ਭਰਾ ਨੂੰ ਰੱਖੜੀ ਬੰਨ੍ਹ ਸਕਦੇ ਹੋ, ਕਿਉਂਕਿ ਇਸ ਸਮੇਂ ਬਾਦਰ ਕਾਲ ਦੀ ਸਮਾਪਤੀ ਹੋ ਜਾਵੇਗੀ। ਤਾਂ ਰੱਖੜੀ ਬੰਨ੍ਹਣ ਦਾ ਜਿਹੜਾ ਸ਼ੁਭ ਸਮਾਂ ਹੈ ਉਹ ਇੱਕ ਤੀਹ ਤੋਂ ਸ਼ਾਮ ਸੱਤ ਵਜੇ ਤੱਕ ਦਾ ਹੈ। ਤਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਦੁਪਹਿਰ ਇੱਕ ਬੱਤੀ ਤੋਂ ਬਾਅਦ ਇੱਕ ਬੱਤੀ ਤੋਂ ਬਾਅਦ ਤੁਸੀਂ ਜਿਹੜੇ ਆਪਣੇ ਭਰਾਵਾਂ ਦੇ ਗੁੱਟ ਦੇ ਉੱਤੇ ਰੱਖੜੀ ਬੰਨ੍ਹ ਸਕਦੇ ਹੋ। ਉਸ ਤੋਂ ਪਹਿਲਾਂ ਕੋਈ ਵੀ ਸ਼ੁਭ ਮਹੂਰਤ ਰੱਖੜੀ ਬੰਨ੍ਹਣ ਦਾ ਨਹੀਂ ਹੈ। ਬਾਦਰ ਕਾਲ ਜਿਹੜਾ ਹੈ ਉਸ ਦਾ ਜਿਹੜਾ ਸਾਇਆ ਹੈ, ਤਾਂ ਇਸ ਕਰਕੇ ਤੁਸੀਂ ਜਿਹੜੀ ਰੱਖੜੀ ਹੈ ਉਹ ਇੱਕ ਬੱਤੀ ਤੋਂ ਬਾਅਦ ਬੰਨ੍ਹ ਸਕਦੇ ਹੋ, ਕਿਉਂਕਿ ਇਸ ਦੀ ਜਿਹੜੀ ਸਮਾਪਤੀ ਹੈ ਉਹ ਹੋ ਜਾਵੇਗੀ, ਬਾਦਰ ਕਾਲ ਦੀ ਸਮਾਪਤੀ ਜਿਹੜੀ ਹੋ ਜਾਵੇਗੀ। ਇਸ ਕਰਕੇ ਜਿਹੜਾ ਸ਼ੁਭ ਮਹੂਰਤ ਹੈ ਰੱਖੜੀ ਬੰਨ੍ਹਣ ਦਾ ਉਹ ਸ਼ੁਰੂ ਹੋ ਜਾਵੇਗਾ। ਤਾਂ ਇੱਕ ਬੱਤੀ ਦੇ ਉੱਤੇ ਤੁਸੀਂ ਆਪਣੇ ਭਰਾਵਾਂ ਦੇ ਇੱਕ ਬੱਤੀ ਦੇ ਉੱਤੇ ਇੱਕ ਬੱਤੀ ਤੋਂ ਬਾਅਦ ਤੁਸੀਂ ਆਪਣੇ ਭਰਾਵਾਂ ਦੇ ਗੁੱਟ ਦੇ ਉੱਤੇ ਰੱਖੜੀ ਬੰਨ੍ਹ ਸਕਦੇ ਹੋ ਬਿਨਾਂ ਕਿਸੇ ਉਸ ਤੋਂ, ਕਿਉਂਕਿ ਹੁਣ ਜਿਹੜਾ ਅਸ਼ੁਭ ਸਮਾਂ ਹੈ ਉਹ ਇੱਕ ਬੱਤੀ ਤੋਂ ਪਹਿਲਾਂ ਦਾ ਹੈ।